ਲਓ ਦੋਸਤੋ, ਅੱਜ ਆਪਾਂ ਤੁਹਾਨੂੰ ਨਵੇਂ ਤਰੀਕੇ ਨਾਲ ਆਈਸਕ੍ਰੀਮ ਬਣਾਉਣੀ ਸਿਖਾਉਂਦੇ ਆ ਵੀ ਆਈਸਕ੍ਰੀਮ ਕਿਵੇਂ ਬਣਾਉਂਦੇ ਆ ਅਸੀਂ।
ਇਹ ਅੰਬ।
ਹਾਂਜੀ, ਦੱਸੋ।
ਕੀਤਾ ਮੈਸ਼ ਬਲੈਂਡਰ ਨਾਲ।
ਹੈਂ?
ਬਲੈਂਡਰ ਨਾਲ ਅੰਬ ਮੈਸ਼ ਕੀਤਾ ਹੋਇਆ।
ਇਹ ਅੰਬ ਕਰ ਲੈਣੇ ਨੇ ਜੀ ਇਹ ਬਲੈਂਡਰ ਨਾਲ ਤੇ ਦੁੱਧ ਪਾ ਲੈਣਾ ਇੱਕ ਤੁਸਕ ਦੇ ਵਿੱਚ।
ਇਹ ਆਪਾਂ ਅੰਗਰੇਜ਼।
ਅੱਧਾ ਕਿਲੋ।
ਆਹ ਆਪਾਂ ਅੰਗਰੇਜ਼।
ਦੁੱਧ ਗਰਮ ਕਰ ਰਹੇ ਹਾਂ।
ਦੁੱਧ ਫਿਰ ਗਰਮ ਉਹ ਹੋਊਗਾ।
ਦੁੱਧ ਨੂੰ ਹਲਕਾ ਗਰਮ ਕਰਕੇ
ਵਧੀਆ ਕਰਨਾ, ਕਾੜਨਾ ਥੋੜਾ ਜਿਹਾ ਦੋ
ਤੇ ਜਿਵੇਂ ਕਾੜਦੇ ਹੁੰਨੇ ਆਪਾਂ 5-7 ਮਿੰਟ ਕਾੜ ਕੇ ਫਿਰ ਉਸ ਤੋਂ ਬਾਅਦ
ਮਿੰਟ। ਫਿਰ ਬਸ ਇਹ ਪਾਵਾਂਗੇ।
ਉਸ ਤੋਂ ਬਾਅਦ ਫਿਰ ਵਿੱਚ ਪਾਣਾ ਜੀ ਇਹਦੇ ਅੰਬਾਂ ਦਾ ਇਹ ਜੂਸ ਜਿਹੜਾ ਆਪਾਂ ਨੇ ਬਲੈਂਡਰ ਕਰੇ ਨੇ ਅੰਬ।
ਬਾਕੀ ਵਿੱਚ ਵੀ ਪਾ ਸਕਦੇ ਹਾਂ ਹੋਰ ਸਮਾਨ।
ਬਾਕੀ ਹੋਰ ਵੀ ਆਪਾਂ ਸਮਾਨ ਪਾ ਸਕਦੇ ਹਾਂ, ਜਿਵੇਂ ਖਸਖਸ ਪਾ ਸਕਦੇ ਹਾਂ ਆਪਾਂ, ਬਦਾਮ ਤੇ ਪਿਸਤਾ, ਮਖਾਣੇ। ਤੇ ਦੁੱਧ ਹੋ ਰਿਹਾ ਜੀ ਗਰਮ।
ਛਾਲੇ ਛੁੱਲੇ ਹੋਏ।
ਨਾ ਨਾ।
ਲੋਕ ਜਿਹੜੇ ਹਿੱਕਾਂ ਸਿੱਟ ਰਹੀਆਂ ਇਕੱਠੀਆਂ ਕਰ ਲਓ, ਧੋ ਕੇ ਕੁੱਟ ਕੇ ਪੀਸ ਕੇ ਇਹਦੀ ਲੱਸੀ ਲੈ ਲਈ ਸ਼ੂਗਰ ਕਲਰ।
ਨਾਲ ਨਾਲ ਸ਼ੂਗਰ ਦੀ ਦਵਾਈ।
ਸਾਰਿਆਂ ਦੇ ਵਿੱਚ ਲਿਆਂਦੇ ਨੇ।
ਸ਼ੂਗਰ ਸ਼ੱਕਰ ਉਹ ਰੱਖਦੇ ਆ ਫਿਰ ਬਾਕੀ।
ਇਹ ਬਣ ਜੂਗੀ ਅੰਬ ਦੇ ਜੂਸ ਵਾਲੀ ਆਈਸਕ੍ਰੀਮ ਹੈ।
ਵੀ ਪਾ ਸਕਦੇ ਹਾਂ ਆਪਾਂ ਦੁੱਧ ਵਾਲੀ।
ਜੇ ਗਾੜਾ ਕਰਨਾ ਹੋਵੇ ਜੀ, ਦੁੱਧ ਵਾਲੀ ਕਰੀਮ ਪਾ ਦਿਓ ਵਿੱਚ ਥੋੜੀ ਜੀ। ਆ ਦੇਖੋ, ਜਿਸ ਤਰ੍ਹਾਂ ਅਸੀਂ ਪਾ ਰਹੇ ਹਾਂ, ਥੋੜੀ ਜਿਹੀ ਅੱਧੀ ਕੜਛੀ ਇਹ 'ਚ ਕਰੀਮ ਪਾ ਸਕਦੇ ਹਾਂ ਆਪਾਂ ਦੁੱਧ ਵਾਲੀ। ਆ ਪਈ ਹੈ ਜੀ ਕਰੀਮ। ਤੇ ਹੁਣ ਅੱਗੇ ਪ੍ਰੋਸੈਸ ਆ ਦੀ ਇਹਦੇ ਵਿੱਚ ਇਹ ਪੀਸੀ ਹੋਈ ਖਸਖਸ ਔਰ ਇਸ ਡੱਬੇ ਦੇ ਵਿੱਚ ਹੈਗੇ ਨੇ ਸਾਡੇ ਫੁੱਲ ਮਖਾਣੇ, ਜਿਹੜੇ ਕਿ ਪੰਜੀਰੀ ਦੇ ਵਿੱਚ ਪੈਂਦੇ ਨੇ, ਉਹ ਪੀਸੇ ਹੋਏ ਨੇ। ਆ ਪਾਤਾ ਜੀ ਆਪਾਂ ਨੇ ਲੋ ਅੰਬਾਂ ਦਾ ਜੂਸ। ਆ ਦੇਖੋ, ਇਸ ਤਰੀਕੇ ਦਾ ਇਹ ਰੈਸਪੀ ਬਣਦੀ ਹੈ।
ਚੇਂਜ ਹੋ ਗਿਆ।
ਤੇ ਹੁਣ ਇਹਦਾ ਕਲਰ ਵੀ ਚੇਂਜ ਹੋ ਗਿਆ, ਅੰਬਾਂ ਦਾ ਜੂਸ ਪਾਣ ਕਰਕੇ ਗਾੜਾ ਹੋ ਗਿਆ ਨਾਲੇ ਇਹ। ਤੇ ਸਾਰਾ ਇਹ ਆਪਾਂ ਨੇ ਦੁੱਧ ਦੇ ਵਿੱਚ ਮਿਕਸ ਕਰ ਲਿਆ, ਜੋ ਅੰਬਾਂ ਦਾ ਜੂਸ ਤਿਆਰ ਕਰਿਆ ਹੋਇਆ ਸੀ ਬਲੈਂਡਰ ਨਾਲ। ਤੇ ਨਾਲ ਦੀ ਨਾਲ ਹਿਲਾਈ ਚੱਲਣਾ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਕੜਛੀ ਨਾਲ।
ਹਾਂ, ਕਈ ਵਾਰ ਫਿਰ ਉਹ ਇਕੱਠਾ ਜਿਹਾ ਅੰਬ ਪਾ ਲਓ ਨਾ, ਇਕੱਠੇ ਜਿਹੇ ਹੋ ਜਾਂਦੇ ਆ।
ਕਈ ਵਾਰ ਨਹੀਂ ਉਹ ਇਕੱਠੇ ਜਿਹੇ ਹੋ ਜਾਂਦੇ ਆ ਉਹਦੇ ਵਿੱਚ ਅੰਬ ਦੇ ਪੀਸ। ਇਹਨੂੰ ਬਸ ਥੋੜ੍ਹਾ ਥੋੜ੍ਹਾ ਮੱਧਮ ਮੱਧਮ ਆਂਚ 'ਤੇ ਹਿਲਾਈ ਜਾਣਾ 10-15 ਮਿੰਟ ਲਈ।
ਇਸ ਤਾਂ ਵੈਸੇ ਛੱਡੇ ਨਹੀਂ ਹੋਏ ਗੈਸ ਤੇ
ਜਿਸ ਤਰ੍ਹਾਂ ਆਪਾਂ ਖੋਆ ਕੱਢਦੇ ਹਾਂ ਉਸ ਟਾਈਪ ਇਹਨੂੰ ਕੜਛੀ ਨਾਲ ਜਾਂ ਚਮਚ ਨਾਲ ਕਿਸੇ ਵੀ ਨਾਲ ਹਿਲਾਈ ਜਾਣਾ। ਇਹਦੇ ਵਿੱਚ ਇਹ ਇੰਨੀ ਕੁ ਮਾਤਰਾ 'ਚ
ਕਿੰਨੇ ਹੀ ਪਾ ਸਕਦੇ ਤਾਂ ਆਪਾਂ ਆਪਣੇ
ਜ਼ਿਆਦਾ ਪਾਣੇ ਨੇ ਜ਼ਿਆਦਾ ਵੀ ਪਾ ਸਕਦੇ, ਪਰ ਚਲੋ ਮੌਸਮ ਦੇ ਅਕੋਰਡਿੰਗ ਅਸੀਂ ਘੱਟ ਪਾ ਰਹੇ ਹਾਂ। ਇੰਨੇ ਕੁ ਇਹਦੇ ਵਿੱਚ ਬਦਾਮ ਪਾ ਲੈਣੇ, ਚਾਹੇ ਇਹਨਾਂ ਨੂੰ ਕੁਤਰਾ ਕਰਕੇ ਪਾ ਲਓ ਛੋਟੇ ਛੋਟੇ ਟੁਕੜਿਆਂ 'ਚ ਕਰਕੇ। ਅਤੇ ਇਹ ਹੈਗਾ ਜੀ ਖਸਖਸ ਪਾਊਡਰ ਅਤੇ ਇਹ ਹੈਗਾ ਜੀ ਮਖਾਣਾ ਪਾਊਡਰ।
ਲੈ ਬਸ ਹੋ ਗਿਆ ਤਾਂ 5 ਮਿੰਟ ਵੀ ਨੀ ਲੱਗੇ, ਗਾੜਾ ਹੋ ਗਿਆ।
ਹੁਣ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਜੀ, ਇੱਦਾਂ ਗਾੜਾ ਜਿਹਾ ਹੋ ਜਾਂਦਾ ਨਾ ਜਦੋਂ 10-15 ਮਿੰਟ ਬਾਅਦ, ਇਹਦੇ ਵਿੱਚ ਪਾ ਦਿਓ ਜੀ ਖਸਖਸ ਪਾਊਡਰ, ਇੱਕ ਢੱਕਣ ਖਸਖਸ ਪਾਊਡਰ ਦਾ।
10 ਮਿੰਟ ਤਾਂ ਲੱਗੇ ਵੀ ਨਹੀਂ।
ਔਰ ਮਖਾਣਿਆਂ ਦਾ ਪਾਉਣਾ ਦੀ ਇਹਦੇ ਵਿੱਚ ਚਮਚਾ, ਦੋ ਪਾ ਲਓ ਚਾਹੇ, ਥੋੜ੍ਹੇ ਜਿਹੇ ਗਰਮ ਹੁੰਦਾ ਇਹਨਾਂ ਦੀ ਤਸੀਰ ਮਖਾਣਿਆਂ ਦੀ ਪੰਜੀਰੀ, ਤਾਂ ਕਰਕੇ ਅਸੀਂ 1.5 ਕੁ ਚਮਚੇ ਪਾਇਆ, ਹੁਣ ਦੋ ਵੀ ਪਾ ਸਕਦੇ ਹੋ।
ਦੋ ਪਾਓ ਚਾਹੇ ਤਾਂ ਆਪਣੀ ਉਹ ਆ।
ਅਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਬਦਾਮ ਕੱਟ ਕੇ। ਹੁਣ ਪਾਉਂਦੇ ਹਾਂ ਇਹਦੇ ਵਿੱਚ ਸ਼ੂਗਰ, ਮਤਲਬ ਚੀਨੀ, ਅਤੇ
ਸ਼ੂਗਰ ਲੈ ਕੇ ਆਵਾਂਗੇ ਹੋਰ। ਲੈ ਕੇ ਆਵਾਂਗੇ।
ਲੋੜ ਅਨੁਸਾਰ ਆਪਾਂ ਚੀਨੀ ਪਾ ਲਓ ਇਹਦੇ ਵਿੱਚ ਜੀ। ਮਿੱਠੇ ਦੇ ਤੌਰ 'ਤੇ ਦੇਸੀ ਖੰਡ ਵੀ ਪਾ ਸਕਦੇ ਹਾਂ, ਪਰ ਅਸੀਂ ਚਲੋ ਜਿਹੜੀ ਘਰ ਦੀ ਚਾਹ ਬਣਾਉਣ ਵਾਲੀ ਇਹ ਚੀਨੀ ਪਾ ਰਹੇ ਹਾਂ ਜੀ, ਸ਼ੂਗਰ, ਜਿੰਨਾ ਕੁ ਤੁਹਾਨੂੰ ਮਿੱਠਾ ਰੱਖਣਾ। ਅਤੇ ਹਿਲਾਉਂਦੇ ਰਹਿਣਾ ਇਹਨੂੰ ਲਗਾਤਾਰ। ਇਸ ਤਰੀਕੇ ਨਾਲ ਜੀ ਬਦਾਮਾਂ ਦੇ ਤੁਹਾਨੂੰ ਛੋਟੇ ਛੋਟੇ ਟੁਕੜੇ ਕਰ ਲੈਣੇ ਨੇ
ਐ ਨਾ ਸੋਜ ਸੋਹਣੇ ਵੀ ਲੱਗਦੇ ਆ, ਸਜਾਵਟ ਹੁੰਦੀ
ਚਾਕੂ ਨਾਲ, ਅਤੇ ਸਜਾਵਟ ਵੀ ਬਣ ਜਾਂਦੀ ਹੈ ਜੀ ਇਹ ਆਈਸਕ੍ਰੀਮ ਦੀ।
ਤੇ ਸਿਹਤ ਲਈ ਵਧੀਆ।
ਲਓ ਜੀ, ਹੁਣ ਬਦਾਮ ਤਿਆਰ ਨੇ ਆਪਣੇ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਨੇ ਬਦਾਮ ਪਾਤੇ ਜੀ, ਇਸ ਤਰ੍ਹਾਂ ਹਿਲਾ ਲੈਣਾ ਜੀ ਫਿਰ ਇਹ ਬਾਅਦ ਚੋਂ ਆਪਾਂ।
ਬਸ ਇਹਨੂੰ ਬੰਦ ਹੀ ਕਰ ਦਿਓ।
ਅਤੇ ਹੁਣ ਗੈਸ ਕਰ ਦਿਓ ਜੀ ਬੰਦ।
ਇਹ ਠੰਡਾ ਕਰਕੇ ਜਮਾਵਾਂਗੇ।
ਇਸ ਤਰੀਕੇ ਨਾਲ ਇਹ ਤਿਆਰ ਆ ਜੀ ਆਪਣਾ ਹੁਣ। ਅਤੇ ਇਹਨੂੰ ਠੰਡਾ ਕਰ ਲਓ ਹੁਣ। ਠੰਡਾ ਕਰਕੇ ਇਹਨੂੰ ਆਪਣਾ ਜਿਸ ਵੀ ਬਰਤਨ ਦੇ ਵਿੱਚ ਪਾਉਣਾ ਤੁਹਾਨੇ ਉਸ 'ਚ ਪਾ ਕੇ ਆਪਾਂ ਇਹਨੂੰ,
ਇਹ ਪਿਆ ਬਰਫ ਵਾਲੇ ਪਾਣੀ 'ਚ ਰੱਖਿਆ ਥੋੜ੍ਹੇ ਟਾਈਮ ਲਈ, ਜਲਦੀ ਹੋ ਜਾਊ ਠੰਡਾ।
ਅਤੇ ਆਹ ਦੇਖੋ, ਆਹ ਬਰਫ ਵਾਲੇ ਪਾਣੀ 'ਚ ਰੱਖ ਲਿਆ ਥੋੜ੍ਹੇ, ਠੰਡਾ ਹੋ ਜਾਊਗਾ ਜਲਦੀ ਇਹ। ਬਰਫ ਲਾਤੀ ਇਹਦੇ ਆਲੇ ਦੁਆਲੇ। ਜਦੋਂ ਇਹ ਬਸ ਠੰਡਾ ਹੋ ਗਿਆ ਜੀ, ਬਰਤਨ 'ਚ ਪਾ ਕੇ ਇਹਨੂੰ ਫਰਿੱਜ 'ਚ ਰੱਖ ਦੇਣਾ ਆਪਾਂ ਨੇ। ਲਓ ਇਹ ਆਪਣੀ ਤਿਆਰ ਹੈ ਜੀ ਆਈਸਕ੍ਰੀਮ। ਅਤੇ ਠੀਕ ਹੈ ਜੀ ਦੋਸਤੋ, ਕੱਲ੍ਹ ਨੂੰ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਵਿੱਚ। ਤੇ ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਣਾ ਠੀਕ ਹੈ ਜੀ, thank you very much.